ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਸ਼ਾਹਬਾਦ ਜਲੇਬੀ ਪੁਲ ਦੀ ਮੀਨਾ ਮਾਰਕੀਟ 'ਚੋਂ ਅਣਪਛਾਤੇ ਨੌਜਵਾਨ ਦੀ ਲਾਸ਼ ਮਿਲੀ। ਤੁਹਾਨੂੰ ਦੱਸ ਦਈਏ ਕਿ ਸਾਰਾ ਮਾਮਲਾ ਸ਼ਾਮੀ ਕਰੀਬ ਚਾਰ ਵਜੇ ਉਸ ਸਮੇਂ ਵਾਪਰਿਆ ਜਦੋਂ ਇਹ ਨੌਜਵਾਨ ਚਾਹ ਦੀ ਦੁਕਾਨ ਤੇ ਰੁਕਿਆ ਅਤੇ ਆਪਣੇ ਪਿਤਾ ਨਾਲ ਫੋਨ ਤੇ ਗੱਲ ਕੀਤੀ, ਜਿਸ ਦੌਰਾਨ ਕਿਸੇ ਗੱਲ ਨੂੰ ਲੈ ਕੇ ਦੋਵਾਂ ਪਿਓ ਪੁੱਤਰ ਵਿਚਕਾਰ ਤਕਰਾਰ ਹੋ ਗਈ। ਇਸ ਤੋਂ ਬਾਅਦ ਨੌਜਵਾਨ ਜੰਗਲ ਵਿੱਚ ਚਲਾ ਗਿਆ ਤੇ ਕਾਫੀ ਦੇਰ ਤੱਕ ਵਾਪਸ ਨਹੀਂ ਪਰਤਿਆ, ਤਾਂ ਕਿਸੇ ਅਣਪਛਾਤੇ ਵਾਹਨ ਚਾਲਕ ਨੇ ਉਸ ਨੂੰ ਦੇਖਿਆ ਤਾਂ ਉਸ ਉਹ ਤੁਰੰਤ ਉੱਪਰ ਆਇਆ ਅਤੇ ਚਾਹ ਵੇਚਣ ਵਾਲੇ ਨੂੰ ਸੂਚਨਾ ਦਿੱਤੀ। ਚਾਹ ਵੇਚਣ ਵਾਲੇ ਨੇ ਹੋਰ ਲੋਕਾਂ ਨਾਲ ਮੌਕੇ ਤੇ ਜਾ ਕੇ ਦੇਖਿਆ ਕਿ ਇਹ ਨੌਜਵਾਨ ਮਰਿਆ ਪਿਆ ਸੀ।
इनने अपने दस रुपए दिए, अपने डैडी को फ़ोन करा सर इसने, ए, तीन चार सौ रुपये मांगे अपने डैडी से।
हम्म। हम्म।
इसके डैडी ने पैसे दिए, इसने गाली गुली दे दी अपने डैडी को जी, फ़ोन काट दिया। फिर उधर से चाय पी के फिर नीचे आ गया जी। ये ये, ये बात थी जी सर।
अच्छा, कितने बजे का मामला है?
ये चार बजे सर। हाँ जी, चार बजे के बाद एक ड्राइवर आया यहाँ छः बजे नीचे सर।
आज चार बजे, चार पाँच बजे। हम्म हम्म
छः बजे के बाद वो ड्राइवर आया लेटरिन करने, कह रहा भाई बंदे की डेड बॉडी पड़ी है, और बाज गया।
हम्म
फिर मैंने बड़े भाई को फ़ोन करा इसको, फिर हम दोनों ने देखा, फिर एक सौ बारह फ़ोन करा सर हमने।
हम्म। जैसा वो ड्राइवर आया था उसका पता कौन था जो ड्राइवर नीचे आया?
नहीं सर, उसका नहीं पता सर।
कहीं उनका आपस में झगड़ा ना हुआ हुआ, ऐसा तो कुछ नहीं है?
नहीं नहीं सर, कुछ नहीं।
यहीं थे जी, अभी गए वो डॉक्टर से कुछ काम था जी।
तो इनके घर वालों को सूचना दी गई है?
हाँ जी, इसके घर वाले आने वाले हैं जी सर।
कहाँ का बताया जा रहा है? पंजाब का बताया जा?
पंजाब का है सर। वैसे इसके डैडी करनाल पहुंच गए थे जी, आधा घंटा पहले बात हुई थी, तो अभी आने वाले हैं।
तो क्या मामला है, कारण मौत का कोई कोई?
ये सर यहाँ पे चाय पियोगी इसने, तो ये बाहर टॉयलेट के लिए आया होगा इधर जी, तो यहाँ पे इसने आधे घंटे बाद आके देखा तो ये मरा हुआ मिला जी।
ਲਗਾਤਾਰ ਵੱਧ ਰਹੀ ਕੜਾਕੇ ਦੀ ਠੰਡ ਦੇ ਮੱਦੇਨਜ਼ਰ ਪੰਜਾਬ ਸਰਕਾਰ ਵੱਲੋਂ ਸਾਰੇ ਸਰਕਾਰੀ ਹਸਪਤਾਲਾਂ ਵਿੱਚ ਮਰੀਜ਼ਾਂ ਨੂੰ ਹਰ ਤਰ੍ਹਾਂ ਦੀਆਂ ਸਹੂਲਤਾਂ ਮੁਹੱਈਆ ਕਰਵਾਉਣ ਲਈ ਸਖਤ ਦਿਸ਼ਾ ਨਿਰਦੇਸ਼ ਦਿੱਤੇ ਗਏ ਹਨ, ਤਾਂ ਜੋ ਕਿਸੇ ਵੀ ਮਰੀਜ਼ ਨੂੰ ਸਰਦੀ ਦੇ ਮੌਸਮ ਵਿੱਚ ਕਿਸੇ ਕਿਸਮ ਦੀ ਕੋਈ ਦਿੱਕਤ ਨਾ ਆਵੇ ਜਾਂ ਹੀਟਰ ਲਗਾਉਣ ਦੀ ਸਹੂਲਤ ਦਾ ਵੀ ਜਾਇਜ਼ਾ ਲਿਆ ਗਿਆ। ਸਾਰੇ ਵਾਰਡਾਂ ਵਿੱਚ ਮਰੀਜ਼ਾਂ ਨੂੰ ਗਰਮ ਕੰਬਲ, ਰਜਾਈਆਂ ਆਦਿ ਪ੍ਰਦਾਨ ਕਰਦੇ ਹੋਏ ਮੋਗਾ ਦੇ ਸੀਐਮਓ ਡਾਕਟਰ ਰਾਜੇਸ਼ ਅਤਰੀ ਨੇ ਸਮੂਹ ਸਟਾਫ ਨਾਲ ਸਾਰੇ ਵਾਰਡਾਂ ਦਾ ਦੌਰਾ ਕੀਤਾ ਤੇ ਮਰੀਜ਼ਾਂ ਦਾ ਹਾਲ-ਚਾਲ ਵੀ ਪੁੱਛਿਆ।
ਹਸਪੀਟਲ 'ਚ ਅੱਜ ਮੈਂ ਰਾਊਂਡ ਕੀਤਾ ਔਰ ਸਾਰੇ ਵਾਰਡਾਂ ਦੇ ਜਿਹੜਾ ਨਿਰੀਖਣ ਕੀਤਾ ਔਰ ਸਾਰੇ ਪੇਸ਼ੈਂਟਸ ਨੂੰ ਚੈੱਕ ਕਰਕੇ ਔਰ ਪੁੱਛ ਕੇ ਹਾਲ ਚਾਲ ਆਏ ਅਸੀਂ, ਨਾਲ ਟੀਮ ਵੀ ਸੀ ਸਾਡੀ। ਔਰ ਜਿਹੜੀ ਆਮ ਜਨਤਾ ਨੂੰ ਅਪੀਲ ਕਰਦਾ ਕਿ ਸਰਦੀ ਦਾ ਮੌਸਮ ਜਿਹੜਾ ਉਹ ਚੱਲ ਰਿਹਾ ਔਰ ਇਹਦੇ ਵਿੱਚ ਜਿਹੜਾ ਆਪਣੀ ਸਿਹਤ ਦਾ ਖਾਸ ਖਿਆਲ ਰੱਖਣ ਦੀ ਲੋੜ ਹੁੰਦੀ ਹੈ, ਖਾਸ ਕਰ ਬਜ਼ੁਰਗਾਂ ਨੂੰ ਅਤੇ ਬੱਚਿਆਂ ਨੂੰ। ਆਪਣੇ ਗਰਮ ਕੱਪੜੇ ਪੂਰੇ ਪਾ ਕੇ ਰੱਖੋ, ਸਿਰ ਵਗੈਰਾ ਢੱਕ ਕੇ ਰੱਖੋ, ਪ੍ਰੋਪਰ ਜਿਹੜੀਆਂ ਸਰਦੀ ਦੇ ਕੱਪੜੇ ਨੇ ਉਹਨਾਂ ਨਾਲ ਆਪਣੇ ਆਪ ਨੂੰ ਸੰਭਾਲੋ। ਔਰ ਇਹਦੇ ਨਾਲ ਹੀ ਸਵੇਰੇ ਅਤੇ ਸ਼ਾਮ ਦੀ ਸੈਰ, ਮੈਂ ਸਲਾਹ ਦੇਵਾਂਗਾ ਬਜ਼ੁਰਗਾਂ ਨੂੰ ਕਿ ਸਵੇਰੇ ਸ਼ਾਮ ਜਿਹੜੀ ਸੈਰ ਹੈ ਉਹ ਥੋੜ੍ਹੇ ਦਿਨਾਂ ਲਈ ਬੰਦ ਰੱਖਣ, ਕਿਉਂਕਿ ਇਹ ਸਰਦੀ ਦੇ ਮੌਸਮ ਦੇ ਵਿੱਚ ਬਿਮਾਰ ਹੋਣ ਦਾ, ਨਮੋਨੀਆ ਹੋਣ ਦਾ ਬੱਚਿਆਂ 'ਚ ਬਹੁਤ ਖਤਰਾ ਰਹਿੰਦਾ।
ਔਰ ਆਪਣੀ ਡਾਈਟ ਜਿਹੜੀ ਹੈ ਉਹ ਬੈਲੈਂਸ ਰੱਖੋ ਔਰ ਪਾਣੀ ਦਾ ਪਿਆਸ ਚਾਹੇ ਨਹੀਂ ਲੱਗਦੀ, ਪਰ ਪਾਣੀ ਜਿਹੜਾ ਉਹ ਵੇਲੇ ਵੇਲੇ ਸਿਰ ਪੀਂਦੇ ਰਹੋ ਔਰ ਆਪਣੀ ਜਿਹੜੀ ਸੰਤੁਲਿਤ ਆਹਾਰ ਹੈ ਉਹਦਾ ਪ੍ਰਯੋਗ ਕਰੋ।
ਜਿਵੇਂ ਬਾਥਰੂਮਾਂ ਦੀਆਂ ਕੰਡੀਸ਼ਨਾਂ ਥੋੜ੍ਹੀਆਂ, ਉਹ ਕਦੋਂ ਤੱਕ ਸੁਧਰ ਸਕਦੀ?
ਉਹ ਨਾਲ ਮੇਰੇ ਸੀਗੇ ਹਸਪੀਟਲ ਦੀ ਐਸਐਮਓ ਨੂੰ ਮੈਂ ਕਿਹਾ ਕਿ ਬਾਥਰੂਮ ਜਿਹੜੇ ਆ ਦਿਨ 'ਚ ਘੱਟੋ ਘੱਟ ਤਿੰਨ ਤੋਂ ਚਾਰ ਵਾਰੀ ਸਾਫ਼ ਕੀਤੇ ਜਾਣ ਔਰ ਇਹਨਾਂ ਦੇ ਵਿੱਚ ਜੇ ਕੋਈ ਟੈਪ ਖਰਾਬ ਹੈ ਜਾਂ ਲੀਕ ਕਰਦੀ ਹੈ, ਉਹਨੂੰ ਤੁਰੰਤ ਬਦਲਣ ਲਈ ਮੈਂ ਕਿਹਾ।
ਤਰਨਤਾਰਨ ਦੇ ਪਿੰਡ ਮੰਨਣ ਸਥਿਤ ਗੁਰਦੁਆਰਾ ਸ੍ਰੀ ਗੁਰੂ ਨਾਨਕ ਦੇਵ ਜੀ ਨੂੰ ਚੋਰਾਂ ਨੇ ਆਪਣਾ ਨਿਸ਼ਾਨਾ ਬਣਾਇਆ ਤੇ ਗੁਰਦੁਆਰਾ ਸਾਹਿਬ ਦੀ ਗੋਲਕ ਦੇ ਤਾਲੇ ਤੋੜ ਕੇ ਲੱਖਾਂ ਰੁਪਏ ਦੇ ਕਰੀਬ ਨਕਦੀ ਤੇ ਹੱਥ ਸਾਫ਼ ਕਰ ਗਏ। ਇਹ ਸਾਰੀ ਘਟਨਾ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ ਤੇ ਬਹਰਹਾਲ ਪੁਲਿਸ ਮਾਮਲੇ ਦੀ ਜਾਂਚ ਕਰ ਰਹੀ ਹੈ। ਜ਼ਿਲ੍ਹਾ ਗੁਰਦਾਸਪੁਰ ਦੇ ਬਟਾਲਾ ਸ਼ਹਿਰ ਵਿੱਚ ਅੰਮ੍ਰਿਤਸਰ ਰੋਡ ਤੇ ਸਥਿਤ ਸਵਾਤੀ ਸਟੀਲ ਇੰਡਸਟਰੀ ਵਿੱਚ ਅਚਾਨਕ ਭਿਆਨਕ ਅੱਗ ਲੱਗ ਗਈ। ਛੇ ਹਜ਼ਾਰ ਲੀਟਰ ਤੇਲ ਲੈ ਕੇ ਜਾ ਰਹੇ ਸਨਅਤ ਦੇ ਅੰਦਰ ਪਏ ਤੇਲ ਟੈਂਕਰ ਨੂੰ ਅੱਗ ਲੱਗਣ ਕਾਰਨ ਲੱਖਾਂ ਰੁਪਏ ਦਾ ਨੁਕਸਾਨ ਹੋ ਗਿਆ। ਫਾਇਰ ਬ੍ਰਿਗੇਡ ਨੇ ਅੱਗ ਤੇ ਕਾਬੂ ਪਾਇਆ।
ਮੇਰਾ ਨਾਮ ਸੁਰਿੰਦਰ ਲਾਲ ਹੈ ਜੀ।
ਸੁੰਦਰ ਲਾਲ ਜੀ, ਕਿਸ ਨਾਮ ਤੇ ਫੈਕਟਰੀ ਹੈ ਤੇ ਕੀ ਘਟਨਾ ਵਾਪਰੀ?
ਵੇ- ਵੇਦ ਕ੍ਰਿਸਟੀ ਇੰਡਸਟਰੀ ਫਰਮ ਹੈ ਔਰ ਸਾਡਾ ਰੇਲਵੇ ਪ੍ਰੋਡਕਟ ਬਣਦਾ। ਈਆਰਸੀ ਐਕਟੀਵਿਟੀਜ਼ ਜਿਹੜੀ ਮ- ਮਾ- ਮਾਲ ਬਣਾਉਂਦੇ, ਰੇਲਵੇ ਟਰੈਕ ਆਈਟਮਸ, ਉਹ ਸਾਰੀ ਹੌਟ ਤੇ ਬਣਦੀ। ਮਾਲ ਜਿਹੜਾ ਉਹ ਤੇ ਗਰਮ ਭੱਠੀ ਕਰਕੇ ਨਾ ਫਿਰ ਮਾਲ ਬਣਦਾ। ਤੋਂ ਅਚਾਨਕ ਜਿਹੜਾ ਨਾ ਸਵੇਰੇ ਚਲਦੇ ਚਲਦੇ ਅੱਗ ਲੱਗ ਗਈ ਕੁਇੰਚਿੰਗ ਆਇਲ। ਕੁਇੰਚਿੰਗ ਆਇਲ ਦਾ ਪੂਰਾ ਟੈਂਕ ਹੈ ਜਿਹੜਾ ਛੇ ਹਜ਼ਾਰ ਲੀਟਰ ਮਾਲ ਕਮ ਸੇ ਕਮ ਉਹ 'ਚ ਪੈਂਦਾ, ਆਪਣੇ ਛੇ ਹਜ਼ਾਰ ਤੋਂ ਵੱਧ ਹੀ ਪੈਂਦਾ, ਉਹ ਸਾਰਾ ਸੜ ਗਿਆ।
ਕਿੰਨਾ ਕੁ ਨੁਕਸਾਨ ਹੋਇਆ?
ਇਹਦੇ ਵਿੱਚ ਕਮ ਸੇ ਕਮ ਜਿਹੜਾ ਤੁਸੀਂ ਜਿਹੜੇ ਡਰਮ ਪੈਂਦੇ ਨੇ, ਇਹ ਜੇ ਕਮ ਸੇ ਕਮ ਇਹਦਾ ਮਤਲਬ ਡੇਢ ਲੱਖ ਰੁਪਏ ਦਾ ਕਮ ਸੇ ਕਮ ਤੇਲ ਹੈ ਜਿਹੜਾ ਸੜ ਗਿਆ। ਹਾਂਜੀ, ਅਸੈਸਮੈਂਟ ਕਰਨੇ ਪਏ ਕਿੰਨਾ ਸੜਿਆ।
ਇੱਕ ਇੱਕ ਹੀ ਲੁੱਕ ਬਾਲਣਾ ਜਾਇਜ਼ ਹੈ? ਲੁੱਕ ਦਾ ਵੇਖਿਆ, ਲੁੱਕ ਦਾ ਇੱਥੇ ਕੀ ਕੰਮ ਆ?
ਹਾਂਜੀ।
ਲੁੱਕ ਦਾ ਕੀ ਕੰਮ ਆ?
ਤੇ ਲੁੱਕ ਨਹੀਂ ਹੁੰਦੀ ਸਰ, ਉਹ ਫਰਨਸ ਆਇਲ ਹੁੰਦਾ, ਉਹ ਮਤਲਬ ਰੇਲਵੇ ਦਾ ਹੀ ਮਤਲਬ ਮਾਲ ਜਿਹੜਾ ਫਰਨਸ ਆਇਲ ਨਾਲ ਹੀ ਬਣਦਾ, ਉਹ ਉਹਦੀ ਹੀਟ ਜ਼ਿਆਦਾ ਹੁੰਦੀ ਪ੍ਰੋਸੈਸ।
ਬਿਟੂਮਨ।
ਸਵਾਤੀ ਸਟੀਲ ਇੰਡਸਟਰੀ, ਇਹਨਾਂ ਦੀ ਫਰਮ ਤੋਂ ਹੀ ਸਾਨੂੰ ਫੋਨ ਆਇਆ ਤਕਰੀਬਨ ਤਕਰੀਬਨ ਬਾਰਾਂ ਵੱਜ ਕੇ ਦਸ ਮਿੰਟ ਦੇ ਉੱਤੇ ਕਿ ਸਾਡੇ ਅੰਦਰ ਕੋਈ ਲਿਕੁਇਡ ਆਇਲ ਪਿਆ, ਉਹਨੂੰ ਅੱਗ ਲੱਗ ਗਈ ਆ। ਤੇ ਰਾਹ ਚ ਆਉਂਦੇ ਸਮੇਂ ਜਦੋਂ ਆ ਬੱਸ ਸਟੈਂਡ ਤੋਂ ਬੇਰਿੰਗ ਕਾਲਜ ਦਾ ਏਰੀਆ ਨਾ, ਇੱਥੇ ਟ੍ਰੈਫਿਕ ਦੀ ਬਹੁਤ ਜ਼ਿਆਦਾ ਦਿੱਕਤ ਆ ਤੇ ਉਹ ਜਿਹੜੀ ਟ੍ਰੈਫਿਕ ਆ ਨਾ, ਉਹਦਾ ਕੋਈ ਹੱਲ ਹੋਣਾ ਚਾਹੀਦਾ। ਕਿਤੇ ਵੀ ਅੱਗ ਲੱਗਦੀ ਹੈ, ਜਦੋਂ ਵੀ ਗੱਡੀਆਂ ਕਹਿ ਲਓ ਵੀ ਇਧਰੋਂ ਇਸ ਰੋਡ ਤੋਂ ਅੱਗੇ ਲਿਜਾਣੀਆਂ ਹੋਣ ਨਾ, ਤਾਂ ਉੱਥੇ ਪੰਦਰਾਂ ਵੀਹ ਮਿੰਟ ਖਰਾਬ ਹੋ ਜਾਂਦੇ ਆ।
ਜਦੋਂ ਇੱਥੇ ਤੁਸੀਂ ਪਹੁੰਚੇ ਹੋ ਮੌਕੇ ਤੇ, ਕੀ ਦੇਖਿਆ ਹਾਲਾਤ?
ਮੌਕੇ ਤੇ ਅੱਗ ਲੱਗੀ ਸੀ ਇਹਨਾਂ ਦੇ ਇੱਕ ਜਿਹੜੀ ਇਹਨਾਂ ਨੇ ਉਹ ਚੁਬੱਚਾ ਬਣਾਇਆ, ਉਹਦੇ ਵਿੱਚ ਜੋ ਵੀ ਲਿਕੁਇਡ ਸੀਗਾ ਤੇ ਉਹਨੂੰ ਆਪਾਂ ਨੇ ਫੋਮ ਚਲਾਈ ਆ ਤੇ ਉਹਨੂੰ ਤਕਰੀਬਨ ਵੀਹ ਕੁ ਮਿੰਟ ਵੀਹ ਮਿੰਟ ਦੇ ਵਿੱਚ ਵਿੱਚ ਬੁਝਾ ਦਿੱਤਾ ਗਿਆ।
ਅਕਸਰ ਦੇਖਣ ਨੂੰ ਮਿਲਦਾ ਹੈ ਕਿ ਅਵਾਰਾ ਕੁੱਤਿਆਂ ਵੱਲੋਂ ਰਾਹਗੀਰਾਂ ਨੂੰ ਨਿਸ਼ਾਨਾ ਬਣਾਇਆ ਜਾਂਦਾ ਹੈ ਤੇ ਕਈ ਬੱਚੇ ਵੀ ਨੋਚੇ ਜਾਂਦੇ ਹਨ ਅਤੇ ਬਟਾਲਾ ਵਿੱਚ ਵੀ ਇੱਕ ਵੱਖ ਤਰ੍ਹਾਂ ਦੀ ਦਹਿਸ਼ਤ ਹੈ। ਇਨ੍ਹੀਂ ਦਿਨੀ ਅਵਾਰਾ ਕੁੱਤਿਆਂ ਦੀ ਇਸ ਸਾਲ ਦੀ ਸ਼ੁਰੂਆਤ ਵਿੱਚ ਵੱਡੀ ਗਿਣਤੀ ਵਿੱਚ ਕਈ ਮਾਮਲੇ ਰੋਜ਼ਾਨਾ ਸਾਹਮਣੇ ਆ ਰਹੇ ਹਨ। ਸਿਵਲ ਹਸਪਤਾਲ ਬਟਾਲਾ ਦੇ ਰਿਕਾਰਡ ਮੁਤਾਬਿਕ ਉਹਨਾਂ ਕੋਲ ਪਿਛਲੇ ਤਿੰਨ ਦਿਨਾਂ ਵਿੱਚ ਹੁਣ ਤੱਕ ਪੰਜਾਹ ਦੇ ਕਰੀਬ ਅਜਿਹੇ ਮਰੀਜ਼ ਆਏ ਹਨ ਜੋ ਅਵਾਰਾ ਕੁੱਤਿਆਂ ਦੇ ਸ਼ਿਕਾਰ ਹੋ ਇਲਾਜ ਕਰਵਾ ਕੇ ਗਏ ਹਨ ਅਤੇ ਇਸ ਤੋਂ ਇਲਾਵਾ ਕਈ ਲੋਕੀ ਨਿੱਜੀ ਹਸਪਤਾਲਾਂ ਵਿੱਚ ਵੀ ਪਹੁੰਚੇ ਹਨ।
ਮੈਂ ਫਾਰਮਾਸਿਸਟ ਹਾਂ। ਇਹ ਸਾਡੇ ਕੋਲ ਇੱਕ ਤਰੀਕ ਨੂੰ ਨਿਊ ਕੇਸ ਜਿਹੜੇ ਆਏ, ਉਹ ਤੇਰਾਂ ਆਏ ਆ ਦੋ ਤਰੀਕ ਨੂੰ ਬਾਰਾਂ ਕੇਸ, ਤਿੰਨ ਤਰੀਕ ਨੂੰ ਫਿਰ ਤੇਰਾਂ ਆਏ ਆ ਤੇ ਅੱਜ ਮਤਲਬ ਕਿ ਚਾਰ ਕੇਸ ਆ ਚੁੱਕੇ ਆ ਸਾਡੇ ਕੋਲ। ਇਹ ਟੋਟਲ ਮਤਲਬ ਕਿ ਨਵੇਂ ਸਾਲ ਤੋਂ ਹੁਣ ਮਤਲਬ ਕਿ ਚਾਰ ਦਿਨਾਂ ਦੇ ਵਿੱਚ ਬਤਾਲੀ ਕੇਸ ਆ ਗਏ।
ਸਰ, ਰੋਜ਼ ਹੀ ਇੰਨੇ ਕੁ ਕੇਸ ਆ ਜਾਂਦੇ ਆ?
ਹਾਂ, ਐਵਰੇਜ ਇੰਨੀ ਕੁ ਹੈ ਨਿਊ ਕੇਸਾਂ ਦੀ।
ਅੱਜ ਮੋਰਿੰਡਾ ਦੇ ਭੀੜ ਭੜੱਕੇ ਵਾਲੇ ਬਾਜ਼ਾਰ ਵਿੱਚ ਇੱਕ ਦੁਕਾਨਦਾਰ ਨਾਲ ਠੱਗੀ ਦਾ ਸ਼ਿਕਾਰ ਹੋ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਦੁਕਾਨਦਾਰ ਨੇ ਦੱਸਿਆ ਕਿ ਦੁਕਾਨ ਤੇ ਕੁਝ ਲੋਕ ਰਾਸ਼ਨ ਦਾ ਸਮਾਨ ਲੈਣ ਆਏ ਸਨ, ਪਰ ਜਦੋਂ ਤੱਕ ਉਹ ਉਹਨਾਂ ਤੋਂ ਪੈਸੇ ਲੈ ਕੇ ਦੁਕਾਨਦਾਰ ਨੂੰ ਚਕਮਾ ਦੇ ਕੇ ਭੱਜ ਗਏ। ਇਹ ਸਾਰੀ ਘਟਨਾ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ ਤੇ ਪੁਲਿਸ ਨੇ ਮਾਮਲਾ ਦਰਜ ਕਰਕੇ ਜਾਂਚ ਸ਼ੁਰੂ ਕਰ ਦਿੱਤੀ ਹੈ।
ਸਰ, ਇੱਕ ਨਾ ਅੱਜ ਅ, ਬੀਤੇ ਦਿਨ ਇੱਕ ਚੰਡੀਗੜ੍ਹ ਕਰਿਆਨਾ ਸਟੋਰ ਹੈ, ਉੱਥੇ ਇੱਕ ਅ, ਜਿਹੜੀ ਹੈਗੀ ਕੁਝ ਸ਼ਰਾਰਤੀ ਅਨਸਰ ਜਿਹੜੇ ਹੈਗੇ ਆ, ਸਮਾਨ ਲੈ ਕੇ ਭੱਜਦੇ ਨਜ਼ਰ ਆ ਰਹੇ ਹਨ। ਸੀਸੀਟੀਵੀ ਦੀ ਫੁਟੇਜ ਵੀ ਸਾਹਮਣੇ ਆਈ ਹੈ ਤੇ ਉਹ ਕਹਿੰਦੇ ਅਸੀਂ ਕੰਪਲੇਂਟ ਕੀਤੀ, ਕੀ ਇਹਦਾ ਸਟੇਟਸ?
ਇਹਦੇ ਰਿਗਾਰਡਿੰਗ ਜੀ, ਚੰਡੀਗੜ੍ਹ ਕਰਿਆਨਾ ਸਟੋਰ ਆਪਣੇ ਖੂਹ ਵਾਲੇ ਚੌਂਕ 'ਚ, ਇੱਥੇ ਉਹਨਾਂ ਨੇ ਇੱਕ ਕੰਪਲੇਂਟ ਕੀਤੀ ਹੈ ਕੱਲ੍ਹ ਸ਼ਾਮ ਜਿਹੇ ਨੂੰ, ਕਾਫੀ ਲੇਟ ਨਾਈਟ ਆਏ ਸੀ ਸਾਡੇ ਕੋਲੇ, ਵੀ ਕਹਿੰਦੇ ਵੀ ਦੋ ਇੱਕ ਜਿਹੜਾ ਬੰਦਾ ਸੀਗਾ ਉਹਨੇ ਮਤਲਬ ਕੁਛ ਦਸ ਕੁ ਹਜ਼ਾਰ ਦਾ ਸਮਾਨ ਜਿਹੜਾ ਹੈਗਾ ਮਤਲਬ ਕਰਿਆਨਾ ਦਾ ਲਿਖਾਇਆ ਸੀ ਤੇ ਉਹਨਾਂ ਨੇ ਗੱਟੇ 'ਚ ਪੈਕ ਕਰਤਾ ਸੀ। ਗੱਟੇ 'ਚ ਪੈਕ ਕਰਕੇ ਉਹਨਾਂ ਨੇ ਪੇਮੈਂਟ ਲਈ ਨਹੀਂ ਹੈ ਤੇ ਉਹ ਜਿਹੜਾ ਰੂਟੀਨ ਦੇ ਵਿੱਚ ਵਿੱਚ ਗੱਟਾ ਜਿਹੜਾ ਚੱਕ ਕੇ ਆਪਦਾ ਮਤਲਬ ਬਿਨਾਂ ਪੇਮੈਂਟ ਦਿੱਤੇ ਚਲਾ ਗਿਆ। ਤੇ ਉਹਦੇ ਰਿਗਾਰਡਿੰਗ ਜੇ ਸੀਸੀਟੀਵੀ ਫੁਟੇਜ ਅਸੀਂ ਦੇਖ ਰਹੇ ਹਾਂ ਤੇ ਉਹਦੇ ਟਰੇਸ ਛੇਤੀ ਛੇਤੀ ਅਸੀਂ ਟਰੇਸ ਕਰ ਲਾਂਗੇ। ਬਾਕੀ ਉਹ ਮੇਰੇ ਦੁਕਾਨਦਾਰਾਂ ਨੂੰ ਵੀ ਬੇਨਤੀ ਹੈ ਵੀ ਥੋੜ੍ਹਾ ਚੁਕੰਨੇ ਹੋ ਕੇ ਰਹਿਣਗੇ, ਇੱਦਾਂ ਦੇ ਸ਼ਰਾਰਤੀ ਅਨਸਰ ਜਿਹੜੇ ਕੋਈ ਵੀ ਕੰਮ ਕੰਮ ਕਰਦੇ ਨੇ ਉਹਨਾਂ ਤੋਂ ਮਤਲਬ ਮਤਲਬ ਪੂਰਾ ਚੈੱਕ ਕਰਨ ਵੀ ਕੋਈ ਜੇ ਸਮਾਨ ਦੇਣਾ ਤਾਂ ਪਹਿਲਾਂ ਪੇਮੈਂਟ ਵੀ ਜੋ ਹੈ ਪਹਿਲਾਂ ਲੈਣ ਉਹਨਾਂ ਤੋਂ।
ਉਹਨਾਂ ਦਾ ਨਾਮ ਚੰਡੀਗੜ੍ਹ ਕਰਿਆਨਾ ਸਟੋਰ, ਨੇੜੇ ਖੂਹ ਵਾਲੇ ਚੌਂਕ, ਬਸੀ ਬਾਜ਼ਾਰ, ਮੋਰਿੰਡਾ।
ਹਾਂਜੀ, ਕੀ ਘਟਨਾ ਹੋਈ ਹੈ ਜੀ ਇਹ?
ਇਹ ਦੁਪਹਿਰੇ ਤਿੰਨ ਵਜੇ ਦਾ ਟਾਈਮ ਹੈ ਜੀ। ਸ਼ੋਪ 'ਤੇ ਦੋ ਨੌਜਵਾਨ ਆਉਂਦੇ ਆ, ਪਾਪਾ ਸੀਗੇ ਇਕੱਲੇ ਅਤੇ ਇੱਕ ਵਰਕਰ ਸੀਗਾ, ਅਤੇ ਉਹਨਾਂ ਨੇ ਇਕੱਲਿਆਂ ਨੂੰ ਦੇਖ ਕੇ ਆਪਣਾ ਆਏ ਅੰਦਰ ਅਤੇ ਉਹਨਾਂ ਨੇ ਆਪਣਾ ਸਮਾਨ ਨਿਕਾਲਣਾ ਸ਼ੁਰੂ ਕਰ ਦਿੱਤਾ ਕਿ ਇਹ ਸਾਨੂੰ ਦੇਸੀ ਘੀ ਵਗੈਰਾ, ਟੋਟਲੀ ਸਾਰਾ ਮਹਿੰਗੀਆਂ ਆਈਟਮਾਂ, ਡਰਾਈ ਫਰੂਟਸ ਅਤੇ ਜੋ ਮਸਾਲਾ ਵਗੈਰਾ ਉਹਨਾਂ ਨੇ ਸਮਾਨ ਲਿੱਤਾ।
ਹੂੰ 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 ਹੂੰ
ਤਕਰੀਬਨ ਗਿਆਰਾਂ ਕੁ ਹਜ਼ਾਰ ਰੁਪਏ ਦਾ ਸਮਾਨ ਪਵਾਇਆ ਅਤੇ ਉਹਨਾਂ ਨੇ ਬਿੱਲ ਬਣਵਾਇਆ ਅਤੇ ਕਹਿੰਦੇ ਕਿ ਪੇਟੀਐਮ ਕਰਦੇ ਹਾਂ।
ਹੂੰ ਹੂੰ
ਅਤੇ ਦੋ ਨੌਜਵਾਨ ਸੀਗੇ, ਇੱਕ ਬਾਹਰ ਸੀ ਖੜ੍ਹਾ ਮੋਟਰਸਾਈਕਲ 'ਤੇ, ਇੱਕ ਇੱਕ ਅੰਦਰ ਸੀਗਾ, ਅਤੇ ਇੰਨੇ ਨੂੰ ਕਸਟਮਰ ਹੋਰ ਆ ਗਏ ਲੇਡੀਜ਼, ਅਤੇ ਉਹ ਉੱਧਰ ਬਿਜ਼ੀ ਹੋ ਗਏ।
ਹੂੰ
ਥੋੜ੍ਹਾ ਜਿਹਾ ਉਹਨਾਂ ਨੇ ਧਿਆਨ ਨਾਲ ਦੇਖਿਆ ਕਿ ਬਾਹਰ ਰਸਤਾ ਜਦੋਂ ਕਲੀਅਰ ਹੋਇਆ, ਦੂਸਰੇ ਨੇ ਬਲੂਟੂਥ ਲੱਗਿਆ ਹੋਇਆ ਸੀਗਾ, ਅਤੇ ਰਸਤਾ ਕਲੀਅਰ ਹੋਇਆ ਅਤੇ ਉਹਨੇ ਦੇਖ ਕੇ ਆਪਣਾ ਸਮਾਨ ਦਾ ਥੈਲਾ ਚੱਕਿਆ ਅਤੇ ਬਿਨਾਂ ਪੇਮੈਂਟ ਕਰੇ ਉਹ ਭੱਜ ਗਏ।
ਹੂੰ ਹੂੰ
ਅਤੇ ਕੋਸ਼ਿਸ਼ ਕਰੀ ਅਸੀਂ, ਭੱਜੇ ਵੀ ਮਗਰ, ਪਰ ਸਾਡੇ ਹੱਥ ਨਹੀਂ ਲੱਗੇ।
ਹੂੰ ਹੂੰ
ਅਤੇ ਇਹਨਾਂ ਨੇ ਦੋ ਦਿਨ ਪਹਿਲਾਂ ਲਾਈਟਾਂ ਵਾਲੇ ਚੌਂਕ 'ਤੇ ਅਰੋੜਾ ਡਿਪਾਰਟਮੈਂਟ 'ਤੇ ਉੱਥੇ ਵੀ ਕੋਸ਼ਿਸ਼ ਕਰੀ, ਪਰ ਉੱਥੇ ਇਹ ਨਾਕਾਮਯਾਬ ਹੋ ਗਏ।
ਹੂੰ
ਅਤੇ ਹਾਂਜੀ, ਉਹੀ ਹੈ, ਉਹੀ ਉੱਥੇ ਵੀ ਸੇਮ ਇਹੀ ਸਮਾਨ ਪਵਾਇਆ ਉਹਨਾਂ ਨੇ, ਉਹੀ ਬੰਦੇ ਨੇ ਸਾਰਾ ਕੁਛ।
ਪਛਾਣ ਚ ਆਏ ਹੈ ਬੰਦੇ ਵੀ ਇਹ ਉਹੀ ਹੈ ਜੀ? ਹੂੰ ਹੂੰ।
ਇਹ ਥੋੜ੍ਹੇ ਦਿਨ ਪਹਿਲਾਂ ਖਰੜ ਵੀ ਹੋਇਆ, ਪਰ ਪ੍ਰਸ਼ਾਸਨ ਕੁਛ ਨਹੀਂ ਕਰ ਰਿਹਾ।
ਖਰੜ ਦੇ ਰੰਧਾਵਾ ਰੋਡ ਤੇ ਸਥਿਤ ਇੱਕ ਨਸ਼ਾ ਮੁਕਤੀ ਕੇਂਦਰ ਚਲਾ ਰਹੇ ਕੇਂਦਰ ਦੇ ਸੰਚਾਲਕ ਤੇ ਗੋਲੀ ਮਾਰ ਦਿੱਤੀ ਗਈ। ਇਸ ਕਾਂਡ ਵਿੱਚ ਗੋਲੀ ਚਲਾਉਣ ਵਾਲੇ ਕਮਲਜੀਤ ਸਿੰਘ ਨੇ ਦੱਸਿਆ ਕਿ ਸੰਚਾਲਕ ਨੇ ਉਸ ਨੂੰ ਜ਼ਿਆਦਾ ਸਮਾਂ ਕੇਂਦਰ ਵਿੱਚ ਰੱਖਿਆ ਸੀ, ਜਿਸ ਕਾਰਨ ਉਸ ਨੂੰ ਗੋਲੀ ਮਾਰੀ ਗਈ। ਪੁਲਿਸ ਨੇ ਕੁਝ ਘੰਟਿਆਂ ਵਿੱਚ ਦੋਸ਼ੀ ਕਮਲਜੀਤ ਸਿੰਘ ਨੂੰ ਬੰਗਾ ਸ਼ਹਿਰ ਵਿੱਚੋਂ ਗ੍ਰਿਫਤਾਰ ਕਰ ਲਿਆ। ਜ਼ਿਕਰਯੋਗ ਹੈ ਕਿ ਕਮਲਦੀਪ ਸਿੰਘ ਕੁਝ ਮਹੀਨੇ ਪਹਿਲਾਂ ਹੀ ਨਸ਼ਾ ਛਡਾਊ ਕੇਂਦਰ ਵਿੱਚ ਨਸ਼ਾ ਛੱਡਣ ਲਈ ਭਰਤੀ ਹੋਇਆ ਸੀ ਤੇ ਉੱਥੇ ਹੀ ਮਾਲਕ ਨਾਲ ਕਹਾ ਸੁਣੀ ਹੋਈ ਸੀ, ਜਿਸ ਕਰਕੇ ਉਹ ਰੰਜਿਸ਼ ਰੱਖਦਾ ਸੀ।
ਸਰ, ਇੱਕ ਜਿਹੜਾ ਮਾਮਲਾ ਸਾਹਮਣੇ ਆਇਆ ਫਾਇਰਿੰਗ ਦਾ, ਇਹਦੇ ਬਾਰੇ ਜਾਣਕਾਰੀ ਦਿਓ।
ਇਹਦੇ ਵਾਸਤੇ ਇੱਕ ਕਮਲਪ੍ਰੀਤ ਹੈ ਮੁੰਡਾ, ਉਹਦਾ ਨਾਂ ਕਿ ਹਰਿਆਣੇ ਤੋਂ ਸੀਗਾ ਜੀ ਇਹ। ਇੱਕ ਇਹਦਾ ਦੋਸਤ ਹੈ ਜੀ ਆਪਣੇ ਰਵੀ, ਇਹ ਨਵੇਂ ਜਲੰਧਰ ਤੋਂ ਹੈ ਜੀ। ਇਹ ਪਹਿਲੇ ਕਮਲ ਜਿਹੜਾ ਸੀਗਾ, ਇਹਦੇ ਕੋਲੋਂ ਪਹਿਲਾਂ ਜਦੋਂ ਇਹਨੇ ਨਸ਼ਾ ਛਡਾਊ ਕੇਂਦਰ 'ਚ ਭਰਤੀ ਹੋਇਆ ਸੀ ਤੇ ਅੱਜ ਤੋਂ ਕੋਈ ਚਾਰ ਪੰਜ ਮਹੀਨੇ ਪਹਿਲਾਂ ਉਹਦਾ ਨਾਂ ਕਿਹਾ ਫਿਰ ਇੱਥੋਂ ਚਲੇ ਗਿਆ ਸੀ ਛੱਡ ਕੇ। ਇਹ ਦੁਬਾਰਾ ਕਹਿੰਦਾ ਸੀ ਕਿ ਮੈਂ ਉਹਦਾ ਨਾਂ ਕਿ ਦੁਬਾਰਾ ਦਾਖਲ ਹੋਣਾ ਜਾਂ ਇਹਨਾਂ ਦੀ ਜਿਹੜੀ ਮੇਰੀ ਪੁੱਛ ਗਈ ਜਿੰਨਾ ਕੁ ਸਾਹਮਣੇ ਆਈ ਹੈ ਗੱਲ ਜੀ। ਤੇ ਇਹਨਾਂ ਨੇ ਉਹਦਾ ਨਾਂ ਕਿਹਾ ਉਹਨੂੰ ਫੋਨ ਫੋਨ ਕੀਤਾ ਹੋਣਾ, ਫੋਨ ਕਰਕੇ ਫਿਰ ਉਹਦੇ ਕੋਲੋਂ ਆਏ, ਉੱਥੇ ਇਹਨਾਂ ਦੀ ਤੂੰ ਤੂੰ ਮੈਂ ਹੋਈ ਤੇ ਇਹਨੇ ਉਹਨੂੰ ਗੋਲੀ ਚਲਾ ਦਿੱਤੀ।
ਸਰ, ਕਿੰਨੇ ਰਾਉਂਡ ਫਾਇਰ ਹੋਏ?
ਇੱਕ ਰਾਉਂਡ ਫਾਇਰ ਹੋਇਆ ਸੀ ਫਿਲਹਾਲ।
ਕਿਹਦੇ ਲੱਗਿਆ ਕਿਹਦੇ ਸਰ?
ਆਪਣੇ ਜਸ ਅਹ ਸਰਬਜੀਤ ਹੈ ਮੁੰਡਾ ਜੀ, ਤੇ ਉਹਨਾਂ ਦੇ ਲੱਗਿਆ ਸੀ, ਉਹ ਜਿਹੜਾ ਸੰਚਾਲਕ ਸੀਗਾ ਨਸ਼ਾ ਛੁਡਾਊ ਕੇਂਦਰ ਦਾ, ਉਹਨਾਂ ਦੇ।
ਸਰ, ਆਊਟ ਆਫ ਡੇਂਜਰ ਹੈ?
ਹਾਂਜੀ।
ਉਹ ਆਊਟ ਆਫ ਡੇਂਜਰ ਹੈ?
ਨਹੀਂ, ਅਜੇ ਜਿਹੜੇ ਇਲਾਜ ਹੈ, ਹਜੇ ਕਹਿਣਾ ਕੁਝ ਵੀ ਸੰਭਵ ਨਹੀਂ ਹੈ।
ਸਰ, ਇਹਨਾਂ ਨੂੰ ਕਿੱਥੋਂ ਅਰੈਸਟ ਕੀਤਾ ਗਿਆ?
ਇਹਨਾਂ ਨੂੰ ਆਪਾਂ ਨਵਾਂ ਸ਼ਹਿਰ ਥਾ- ਆਪਣੇ ਥਾਣੇ ਦੇ ਵਿੱਚ ਅਮ, ਕਿਹੜਾ ਮਹਿਰਾਮਪੁਰ ਥਾਣਾ ਹੈ, ਉਹਦੇ ਏਰੀਏ 'ਚੋਂ ਇਹਨੂੰ ਗ੍ਰਿਫਤਾਰ ਕੀਤਾ।
ਸਰ, ਪੇਸ਼ ਕਰਤਾ ਜੀ?
ਨਹੀਂ ਕਰਨੇ ਜੀ ਅਜੇ ਪੇਸ਼ ਕਰ
ਸਰ, ਮੁੱਢਲੀ ਮੁੱਢਲੀ ਤਫਤੀਸ਼ ਕੋਈ ਚੀਜ਼ ਸਾਹਮਣੇ ਆਈ ਅਸਲਾ ਕੋਈ?
ਨਹੀਂ, ਹਜੇ ਤਫਤੀਸ਼ ਜਾਰੀ ਹੈ, ਜੋ ਵੀ ਹੋਏਗੀ।
ਸਰ, ਇਹ ਕਿੱਥੇ ਕਿੱਥੇ ਦੇ ਰਹਿਣੇ ਵਾਲੇ?
ਇੱਕ ਤੋਂ ਹਰਿਆਣੇ ਦਾ ਜੀ, ਜਮੁਨਾ ਨਗਰ ਦਾ ਜੀ, ਤੇ ਦੂਜਾ ਮੁੰਡਾ ਹੈਗਾ ਜੀ ਜਲੰਧਰ ਦਾ ਜੀ।
ਕੋਈ ਅਸਲਾ ਬਰਾਮਦ ਹੋਇਆ?
ਅਹ ਅਜੇ ਚੱਲ ਰਹੀ ਹੈ ਤਫਤੀਸ਼।
ਫਿਰੋਜ਼ਪੁਰ ਵਿੱਚ ਲੁੱਟਾਂ ਖੋਹਾਂ ਦਾ ਸਿਲਸਿਲਾ ਰੁਕਣ ਦਾ ਨਾਮ ਨਹੀਂ ਲੈ ਰਿਹਾ। ਜਿੱਥੇ ਇੱਕ ਪਾਸੇ ਪੁਲਿਸ ਸੁਰੱਖਿਆ ਦੇ ਦਾਅਵੇ ਕਰ ਰਹੀ ਹੈ, ਉੱਥੇ ਹੀ ਲੁਟੇਰੇ ਲਗਾਤਾਰ ਅਜਿਹੀਆਂ ਵਾਰਦਾਤਾਂ ਨੂੰ ਅੰਜਾਮ ਦੇ ਰਹੇ ਹਨ। ਤਾਜ਼ਾ ਮਾਮਲਾ ਫਿਰੋਜ਼ਪੁਰ ਦੇ ਬਾਂਸੀ ਗੇਟ ਤੋਂ ਸਾਹਮਣੇ ਆਇਆ, ਜਿੱਥੇ ਇੱਕ ਦੁਕਾਨ ਤੇ ਬੈਠੇ ਪਤੀ ਪਤਨੀ ਨੂੰ ਪਿਸਤੌਲ ਦਿਖਾ ਕੇ ਲੁਟੇਰੇ ਕਰੀਬ ਤੀਹ ਹਜ਼ਾਰ ਰੁਪਏ ਦੀ ਨਕਦੀ ਲੈ ਕੇ ਲੁੱਟ ਕੇ ਫਰਾਰ ਹੋ ਗਏ।
ਹਾਂਜੀ, ਕੀ ਨਾਮ ਕੀ ਹੈ ਤੁਹਾਡਾ ਜੀ?
ਖੁਸ਼ਬੂ।
ਇਹ ਕੀ ਗੱਲਬਾਤ ਹੋਈ ਸੀ, ਕੀ ਘਟਨਾ ਵਾਪਰੀ ਹੈ?
ਪਹਿਲਾਂ ਵੀਰੇ ਤਿੰਨ ਮੁੰਡੇ ਆਏ ਨੇ ਉਹ ਤੇ ਮੂੰਹ ਬੰਨੇ ਹੋਏ ਸੀ, ਦੋ ਦੇ ਖੁੱਲੇ ਸੀ, ਇੱਕ ਦਾ ਬੰਨਿਆ ਹੋਇਆ ਸੀ ਮੂੰਹ। ਤੇ ਉਹਨਾਂ ਨੇ ਸਿਗਰਟ ਮੰਗੀ, ਅਸੀਂ ਕਿਹਾ ਨਹੀਂ ਹੈਗੀ। ਤੇ ਬਸ ਉਹ ਥੋੜੀ ਜਿਹੀ ਅੰਦਰ ਆ ਕੇ ਉਹਨਾਂ ਨੇ ਵੇਖਿਆ ਵੀ ਇਹ ਮਾੜਾ ਮੋਟਾ ਜਿਵੇਂ ਦੋ ਕੁ ਇੱਕ ਸੈਕਿੰਡ ਖਲੋ ਕੇ ਵੇਖਿਆ ਵੀ ਕੋਈ ਹੈਗਾ ਅੰਦਰ ਜਾਂ ਨਹੀਂ ਹੈਗਾ। ਤੇ ਮੈਂ ਉੱਧਰ ਮੇਰੇ ਬੈਠ ਸੀਗੀ, ਮੈਂ ਉੱਧਰ ਨੂੰ ਝਾੜੂ ਲਗਾਉਂਦੀ ਵੀ ਸੀ ਅੰਦਰ ਵੱਲ ਨੂੰ। ਤੇ ਬਸ ਉਹਨਾਂ ਨੇ ਆ ਕੇ ਇਹਨਾਂ ਵੱਲ ਆਪਣੀ ਗੰਨ ਦਿਖਾਈ ਏ ਤੇ ਉਹਨਾਂ ਨੇ ਗੱਲੇ 'ਚ ਸਾਰੇ ਪੈਸੇ ਕੱਢ ਲਏ। ਫਿਰ ਦੂਜਾ ਮੁੰਡਾ ਗਿਆ, ਫਟਾਫਟ ਕਾਪਾ ਲੈ ਆਇਆ, ਉਹਨਾਂ ਨੇ ਇਹਨਾਂ ਦੀ ਸਾਰੀ ਪੋਕਟ ਫਰੋਲੀ ਏ, ਜਿੰਨੇ ਪੈਸੇ ਸੀ ਸਾਰੇ ਪੈਸੇ ਲੈ ਗਏ। ਪੱਚੀ ਤੋਂ ਤੀਹ ਹਜ਼ਾਰ ਰੁਪਈਆ ਵੀ ਸੀਗਾ, ਲੈ ਗਏ ਜਿਹੜੇ ਪੱਚੀ ਤੀਹ ਹਜ਼ਾਰ ਰੁਪਈਆ ਲੈ ਗਏ ਗੱਲੇ 'ਚ ਕੱਢ ਕੇ। ਤੇ ਨਾਲ ਮੇਰੀ ਵੀ ਪੋਕਟ ਫਰੋਲੀ ਹੈ, ਮੇਰੇ ਕੋਲ ਵੀ ਜੋ ਸੀ ਚਾਰ ਪੰਜ ਸੌ ਰੁਪਈਆ ਮੇਰੀ ਪੋਕਟ 'ਚ ਸੀਗਾ, ਉਹ ਵੀ ਲੈ ਗਏ ਉਹ। ਤੇ ਮੇਰੇ ਤੇ ਵੀ ਸਿਰ ਤੇ ਗੰਨ ਰੱਖੀ ਹੈ ਤੇ ਮੇਰੇ।
ਮੇਰਾ ਮੋਂਟੀ ਐਮਸੀ ਨਾਮ ਹੈ ਜੀ।
ਐਮਸੀ ਸਾਹਿਬ, ਕੀ ਘਟਨਾ ਜਿਹੜੀ ਹੋਈ ਵਾਪਰੀ ਹੈ?
ਘਟਨਾ ਰਾਤੀ ਅੱਜ ਕੱਲ੍ਹ ਦੁਕਾਨਾਂ ਦਾ ਰਾਤ ਜਿਵੇਂ ਮੰਨ ਲਓ ਸ਼ਰੇਆਮ ਗੁੰਡਾਗਰਦੀ, ਸ਼ਰੇਆਮ ਮੰਨ ਲਓ ਰਿਵਾਲਵਰ ਦਿਖਾ ਕੇ ਇਹਨਾਂ ਦੇ ਰੱਖ ਕੇ ਇਹਨਾਂ ਨੂੰ ਧਮਕਾ ਕੇ ਇਹਨਾਂ ਦਾ ਸਾਰਾ ਜਿਵੇਂ ਗੱਲੇ 'ਚੋਂ ਵੀ ਪੈਸੇ ਸਾਰਾ, ਜਿਵੇਂ ਇਹਨਾਂ ਦੀਆਂ ਜੇਬਾਂ 'ਚੋਂ ਵੀ ਪੈਸੇ ਸਾਰੇ ਕੱਢ ਕੇ ਲੈ ਗਏ। ਗਰੀਬ ਬੰਦਾ ਤਾਂ ਰੋਟੀ ਕੱਲ੍ਹ ਨੂੰ ਖਾ ਹੀ ਨਹੀਂ ਸਕਦਾ। ਮੰਨ ਲਓ ਜੇ ਮੰਨ ਲਓ ਕੋਈ ਰੇਹੜੀ ਵਾਲਾ ਜਾਂਦਾ, ਪ੍ਰਸ਼ਾਸਨ ਦਾ ਵੀ ਵੀ ਮੰਨ ਲਓ ਦਿਨੋਂ ਦਿਨ ਮਾਹੌਲ ਖਰਾਬ ਹੋ ਰਿਹਾ।
ਕੋਈ ਕਿਸੇ ਤਰ੍ਹਾਂ ਦਾ ਜੇ ਆਪਾਂ ਦੇਖੀਏ ਵੀ ਆਪਾਂ ਵੀ ਕੋਈ ਰਾਤ ਨੂੰ ਰੇਹੜੀ ਲੈ ਕੇ ਜਾਂਦਾ, ਕੋਈ ਗਰੀਬ ਬੰਦਾ ਜਾਂ ਰੇਹੜੀ ਵਿਚਾਰਾ ਸਾਰੀ ਦਿਹਾੜੀ ਮਿਹਨਤ ਕਰਕੇ ਜਿਹੜਾ ਕਰਦਾ, ਉਹ ਉਹਦੇ ਰਾਤ ਨੂੰ ਪੈਸੇ ਖੋਹੇ ਜਾਂਦੇ, ਨਸ਼ੇੜੀ ਖੋਹੀ ਜਾਂਦੇ ਨੇ, ਦਿਨੋਂ ਦਿਨ ਨਸ਼ਾ ਵਧੀ ਜਾਂਦਾ, ਬੁਰੇ ਹਾਲ ਫਿਰੋਜ਼ਪੁਰ ਦੇ ਵਿੱਚ ਬਹੁਤ ਬੁਰਾ ਹਾਲ।
ਕਹਿੰਦੇ ਹਨ ਦਾਨ ਸੇਵਾ ਅਜਿਹੀ ਕਰੋ ਕਿ ਇੱਕ ਹੱਥ ਨਾਲ ਦਾਨ ਹੋਵੇ ਤੇ ਦੂਜੇ ਹੱਥ ਨੂੰ ਪਤਾ ਵੀ ਨਾ ਲੱਗੇ। ਬਟਾਲਾ ਦੇ ਰਹਿਣ ਵਾਲੇ ਕੁਝ ਨੌਜਵਾਨ ਅਜਿਹਾ ਹੀ ਕਰ ਰਹੇ ਹਨ। ਇਹਨਾਂ ਨੌਜਵਾਨਾਂ ਨੇ ਸੇਵਾ ਦਾ ਇੱਕ ਨਵਾਂ ਤੇ ਵੱਖਰਾ ਰਸਤਾ ਚੁਣਿਆ ਹੈ। ਇਹਨਾਂ ਨੌਜਵਾਨਾਂ ਦਾ ਟੋਲਾ ਕੜਾਕੇ ਦੀ ਠੰਡ ਵਿੱਚ ਦੇਰ ਰਾਤ ਚਿਹਰਿਆਂ ਤੇ ਮੁਖੌਟੇ ਪਾ ਕੇ ਸੜਕ ਕਿਨਾਰੇ ਬੈਠੇ ਲੋੜਵੰਦਾਂ ਦੀ ਸੇਵਾ ਅਤੇ ਸਹਾਇਤਾ ਕਰਨ ਲਈ ਲੱਗ ਪਿਆ ਹੈ। ਇਹ ਨੌਜਵਾਨ ਠੰਡ ਦੇ ਮਾਰੇ ਸੜਕਾਂ ਤੇ ਬੈਠੇ ਲੋੜਵੰਦਾਂ ਨੂੰ ਆਪਣੀ ਜੇਬ ਵਿੱਚੋਂ ਪੈਸੇ ਖਰਚ ਕੇ ਬੂਟ, ਗਰਮ ਜਰਾਬਾਂ ਤੇ ਗਰਮ ਕੱਪੜੇ ਵੰਡਦੇ ਹੋਏ ਨਜ਼ਰ ਆਉਂਦੇ ਹਨ। ਸੱਤ ਅੱਠ ਨੌਜਵਾਨਾਂ ਦਾ ਟੋਲਾ ਦੇਰ ਰਾਤ ਸੜਕਾਂ ਤੇ ਨਿਕਲਦਾ ਤੇ ਲੱਭ-ਲੱਭ ਕੇ ਲੋੜਵੰਦਾਂ ਨੂੰ ਉਹਨਾਂ ਦੀ ਜ਼ਰੂਰਤ ਦਾ ਸਮਾਨ ਮੁਹੱਈਆ ਕਰਵਾਉਂਦਾ ਹੈ।
ਮਖੌਟੇ ਭਾਈ ਇਸ ਲਈ ਲਾਇਆ, ਕੋਈ ਸਾਡੀ ਪਛਾਣ ਨਾ ਕਰ ਸਕੇ। ਆਪਾਂ ਬਾਜ਼ਾਰ 'ਚ ਸ਼ੋਅ ਆਫ ਨਹੀਂ ਕਰਨਾ ਚਾਹੁੰਦੇ ਕਿ ਆਪਾਂ ਸੇਵਾ ਕਰ ਰਹੇ ਹਾਂ, ਇਸ ਕਰਕੇ ਮਖੌਟੇ ਪਾਏ ਆਪਾਂ। ਸ਼ੂਜ਼ ਦਿੱਤੇ ਜਾਂਦੇ, ਜਰਾਬਾਂ ਦਿੱਤੀਆਂ ਜਾਂਦੀਆਂ ਗਰਮ, ਬੱਚਿਆਂ ਨੂੰ ਦਿੱਤੇ ਜਾਂਦੇ ਸ਼ੂਜ਼।
ਸ਼ਹਿਰ ਦੇ ਹਰ ਇਲਾਕੇ ਵਿੱਚ ਜਾਂਦੇ?
ਹਾਂਜੀ ਹਾਂਜੀ ਭਾਈ, ਪੂਰੇ ਆਪ ਲੱਭੀਦਾ ਜੀ, ਜਿੱਥੇ ਸਾਨੂੰ ਪਤਾ ਹੁੰਦਾ ਕਿ ਇੱਥੇ ਬੰਦਿਆਂ ਨੂੰ ਲੋੜ ਆ, ਫਿਰ ਉੱਥੇ ਆਪ ਜਾਈਦਾ ਤੇ ਜਿਵੇਂ ਆਪਾਂ ਵੇਖ ਲੈਂਦੇ ਹਾਂ ਕਿੱਥੇ ਜ਼ਿਆਦਾ ਲੋੜ ਆ, ਕਿੱਥੇ ਭੀੜ ਆ, ਫਿਰ ਉਸ ਹਿਸਾਬ ਨਾਲ।
ਫਿਰ ਜਿਨ੍ਹਾਂ ਨੂੰ ਤੁਸੀਂ ਸ਼ੂਜ਼ ਦਿੰਦੇ ਹੋ, ਜਰਾਬਾਂ ਦਿੰਦੇ ਲੋੜਵੰਦ ਨੂੰ, ਫਿਰ ਕਿੰਨੀਆਂ ਕੁ ਅਸੀਸਾਂ ਦਿੰਦੇ ਨੇ ਤੁਹਾਨੂੰ?
ਬਹੁਤ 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 ਭਾਈ, ਪਰਮਾਤਮਾ ਦਾ ਕਹਿੰਦੇ ਕਿ ਤੁਹਾਨੂੰ ਮਿਹਰ ਕਰੇ, ਬੜੇ ਅਸੀਸਾਂ ਦਿੰਦੇ।
ਸਰ, ਕਿ ਕਿੰਨੇ ਲੋਕ ਆ ਤੁਹਾਡੇ ਗਰੁੱਪ ਦੇ ਵਿੱਚ ਜਿਹੜੇ ਇਸ ਤਰ੍ਹਾਂ?
ਆਪਾਂ ਆਹ ਛੇ ਸੱਤ ਜਣੇ ਆ ਜੀ ਟੀਮ ਸਾਡੀ। ਕਦੀ ਕੋਈ ਆ ਜਾਂਦਾ, ਕਦੀ ਕੋਈ ਆ ਜਾਂਦਾ। ਫਿਰ ਏਦਾਂ ਜਿੱਦਾਂ ਰਾਜਨ ਭਾਈ ਆ, ਉਹ ਸਾਨੂੰ ਕਦੀ ਕੋਈ ਬੰਦਾ ਲੈ ਆਉਂਦੇ, ਕਦੀ ਕੋਈ ਬੰਦਾ। ਸਾਰੇ ਨਾਂ ਤੇ ਸੇਵਾ ਲਾਈ ਉਹਨਾਂ ਨੇ, ਡਿਊਟੀ ਲੱਗੀ ਸਾਡੀ ਪਰਮਾਤਮਾ ਵੱਲੋਂ, ਭਾਈ ਵੱਲੋਂ, ਤੇ ਉਸ ਤਰ੍ਹਾਂ ਕਰ ਰਹੇ ਹਾਂ ਆਪਾਂ।
ਕਿਹੜੀ ਸੁਸਾਇਟੀ ਹੈ?
ਇਹ ਲਵ ਕੁਸ਼ ਸਾਡੇ।
ਕੀ ਕੰਮ ਕਰਦੀ ਹੈ?
ਇਹ ਸਰ ਵੈਸੇ ਜਿਹੜੇ ਬੰਦੇ ਨਸ਼ੇ ਦੀ ਦਲਦਲ 'ਚ ਫਸੇ ਹੋਏ ਨੇ ਜਾਂ ਕੋਈ ਵੀ ਮਤਲਬ ਕਿਸੇ ਨੂੰ ਲੋੜ ਆ ਜਾਂ ਲੋੜਵੰਦ ਬੰਦੇ ਨੂੰ ਆ, ਉਹਨਾਂ ਦਾ ਮਤਲਬ ਭਲਾ ਕਰੀਦਾ ਵੀ ਕਰਨਾ ਅਸੀਂ। ਜਿਹੜੇ ਗਰੀਬ ਮਤਲਬ ਆਹ ਸਾਨੂੰ ਪ੍ਰਮਾਤਮਾ ਨੇ ਸੇਵਾ ਬਖਸ਼ੀ ਆ ਤੇ ਅਸੀਂ ਸੇਵਾ ਕਰਨ ਦੇ ਆ ਕਿ ਬੂਟ ਜਰਾਬਾਂ ਸਾਡੇ ਮਨ 'ਚ ਆਇਆ ਕਿ ਨਹੀਂ ਯਾਰ ਠੰਡ ਬਹੁਤ ਆ, ਠੰਡ ਪੈਣ ਡਈ ਆ, ਤੇ ਜਿਹੜਾ ਗਰੀਬ ਬੰਦਿਆਂ ਨੂੰ ਜਿਹੜੇ ਆ ਬ- ਮਤਲਬ ਬੱਚੇ ਆ ਜਾਂ ਕੋਈ ਵੀ ਮਿਲਦਾ ਉਹਨਾਂ ਨੂੰ ਅਸੀਂ ਦੇਈਦੇ ਆ। ਉਦੋਂ ਦੀ ਭਾਜੀ ਇਹ ਠੰਡ ਪੈਣੀ ਸ਼ੁਰੂ ਹੋਈ ਨਾ ਬਹੁਤ ਜ਼ਿਆਦਾ, ਉਦੋਂ ਤੋਂ ਸ਼ੁਰੂ ਕੀਤਾ ਅਸੀਂ।
ਕੀ ਕੀ ਦਿੰਦੇ ਹੋ ਫਿਰ ਗਰੀਬਾਂ ਨੂੰ ਜਾ ਕੇ?
ਅਸੀਂ ਜਰਾਬਾਂ, ਬੂਟ, ਇਹੋ ਜੋ ਛੋਟੇ ਬੱਚਿਆਂ ਨੂੰ ਬੂਟ ਜਾਂ ਉਹਨਾਂ ਦੇ ਛੋਟੇ ਬੱਚਿਆਂ ਦੇ ਬੂਟ।
ਇੱਕੋ ਹੀ ਜਗ੍ਹਾ ਦਿੱਤੇ ਜਾਂਦੇ ਕਿ ਸ਼ਹਿਰ ਦੇ ਵੱਖ ਵੱਖ ਥਾਂ?
ਨਹੀਂ ਨਹੀਂ, ਸ਼ਹਿਰ ਦੇ ਵੱਖੋ ਵੱਖ ਏਰੀਏ 'ਚ, ਅੱਜ ਅੱਜ ਇੱਥੇ ਆ, ਕੱਲ ਕਿਤੇ ਆ, ਕੱਲ ਕਿਤੇ ਆ, ਏਦਾਂ ਲੱਭ ਲੱਭ ਕੇ ਮਤਲਬ ਕਰੀਦੀ ਆ।
ਤੇ ਜਿੰਨਾਂ ਜਿਨ੍ਹਾਂ ਨੂੰ ਲੋੜ ਮੰਨਦੇ ਜਿਸ ਤਰ੍ਹਾਂ ਬਹੁਤ ਜ਼ਿਆਦਾ।
ਜਿਹੜੇ ਲੋੜਵੰਦ, ਹਾਂਜੀ, ਲੋੜਵੰਦ ਆ ਜਿਹੜੇ ਆਪ ਲੱਭੀ ਦੇ ਆ ਕਿ ਇਹਨੂੰ ਇਹਦੇ ਪੈਰਾਂ 'ਚ ਚੱਪਲਾਂ ਵਾ ਤੇ ਉਹਨੂੰ ਮਤਲਬ ਕਰਕੇ ਆਪਣਾ ਮਤਲਬ ਕਰੀਦਾ ਕੰਮ।
ਕੀ ਕਾਰਨ ਹੈ ਤੁਸੀਂ ਇਹ ਸੋਚਿਆ?
ਸੋਚਿਆ ਭਾਜੀ ਇਹੋ ਹੀ ਆ ਕਿ ਜਿੱਥੇ ਅਸੀਂ ਇੰਨੇ ਮਹਿੰਗੇ ਬੂਟ ਪਾਉਂਦੇ ਆ ਤੇ ਸਾਡੇ ਮਨ 'ਚ ਇਹ ਆ ਕਿ ਯਾਰ ਇੰਨੇ ਇੰਨੇ ਮਹਿੰਗੇ ਪਾ ਕੇ ਵੀ ਤੇ ਕੰਮ ਤੇ ਫੇਰ ਬੂਟਾਂ ਦਾ ਉਹੀ ਆ, ਤੇ ਇਹਦੇ ਨਾਲੋਂ ਚੰਗਾ ਕਿ ਜਿਹੜੇ ਅਸੀਂ ਥੋੜੇ ਸਸਤੇ ਲੈ ਲਈਏ ਤੇ ਲੈ ਕੇ ਤੇ ਜਿਹੜੇ ਬੂਟ ਆ ਅਸੀਂ ਉਹ ਥੋੜੇ ਪੈਸੇ ਉਧਰ ਲਾ ਦਈਏ, ਉਹਨਾਂ ਦੇ ਬੂਟ ਲਿਆ ਕੇ ਉਹਨਾਂ ਨੂੰ ਦੇ ਦਈਏ।
ਜਿਹੜੇ ਮਖੌਟੇ ਲਾਏ ਨੇ, ਇਹਦਾ ਕੀ ਮਤਲਬ ਕੀ ਇਹਦਾ?
ਇਹਦਾ ਇਹੋ ਹੀ ਆ ਕਿ ਪ- ਜਿਹੜੀ ਸਾਡੀ ਪਛਾਣ ਆ, ਜਿੱਦਾਂ ਅਸੀਂ ਸ਼- ਸ਼ਹਿਰ ਦੇ ਵਿੱਚ ਲੋਕਲ ਕੋ ਦਿਨੇ ਵੀ ਘੁੰਮ ਸਕਦੇ ਆ, ਮੁੜ ਕੇ ਅਹ, ਇਸ ਇਹ ਘੁੰਮ- ਇਹ ਮਤਲਬ ਸਾਡਾ ਪਾਉਣ ਦਾ ਇਹ ਰਾਜ ਆ ਤੇ ਮਤਲਬ ਸਾਡਾ ਪਤਾ ਨਾ ਲੱਗੇ ਕਿ ਮੁੰਡੇ ਕਿਹੜੇ ਸੀ, ਕੌਣ ਆ, ਕਿੱਥੋਂ ਦੇ ਆ।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।